ਬੋਲ।
ਹਾਂਜੀ, ਇਹ ਕਿਹਾ ਸੀਗਾ ਤੱਕ ਤੁਸੀਂ ਸੀਗੇ, ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ।
ਹੂੰ।
ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ?
ਆਹੋ।
ਕਿੰਨੇ ਪੈਸੇ ਕੀਤੇ?
ਦੋ ਸੌ- ਚਾਰ ਪੰਜ ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਹਿ ਕੀ ਕਹਿ ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ।
ਆਹੋ ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉਹ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਹ- ਉਹ- ਤੁਹਾਨੂੰ ਪਤਾ ਹੈ ਉਹੀ, ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ, ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਕੀ ਲਿਖਣਾ ਸੀ? ਬੋਲ।
ਹਾਂਜੀ, ਇਹ ਕਿਹਾ ਸੀਗਾ ਤੱਕ ਤੁਸੀਂ ਸੀਗੇ, ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ।
ਹੂੰ।
ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ?
ਆਹੋ।
ਕਿੰਨੇ ਪੈਸੇ ਕੀਤੇ?
ਦੋ ਸੌ- ਚਾਰ ਪੰਜ ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਹਿ ਕੀ ਕਹਿ ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ।
ਆਹੋ ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉਹ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਹ- ਉਹ- ਤੁਹਾਨੂੰ ਪਤਾ ਹੈ ਉਹੀ, ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ, ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਕੀ ਲਿਖਣਾ ਸੀ? ਬੋਲ।
ਹਾਂਜੀ, ਇਹ ਕਿਹਾ ਸੀਗਾ ਤੱਕ ਤੁਸੀਂ ਸੀਗੇ, ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ।
ਹੂੰ।
ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ?
ਆਹੋ।
ਕਿੰਨੇ ਪੈਸੇ ਕੀਤੇ?
ਦੋ ਸੌ- ਚਾਰ ਪੰਜ ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਹਿ ਕੀ ਕਹਿ ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ।
ਆਹੋ ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉਹ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਹ- ਉਹ- ਤੁਹਾਨੂੰ ਪਤਾ ਹੈ ਉਹੀ, ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ, ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਕੀ ਲਿਖਣਾ ਸੀ? ਬੋਲ।
ਹਾਂਜੀ, ਮੈਨੂੰ ਇਹ ਕਿਹਾ ਸੀਗਾ ਤੱਕ ਤੁਸੀਂ ਸੀਗੇ, ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ।
ਹੂੰ।
ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ?
ਆਹੋ।
ਕਿੰਨੇ ਪੈਸੇ ਕੀਤੇ?
ਦੋ ਸੌ- ਚਾਰ ਪੰਜ- ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਹਿ ਕੀ ਕਹਿ ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ।
ਆਹੋ ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉਹ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ ਉਹ- ਉਹ- ਤੁਹਾਨੂੰ ਪਤਾ ਯਾਰ, ਉਹੀ ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ, ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਕੀ ਲਿਖਣਾ ਸੀ?